ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਮੌੜ ਨਾਭਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਦੋ ਗਾਵਾਂ ਤੋਕੜ ਪਕਾਊ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਈ ਜੀ ਦਾ ਨੰਬਰ ਆਪਾਂ ਲਾਵਾਂਗੇ ਭਰਾ ਸਕਰੀਨ ਤੇ, ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਨਾਮ ਬਲਵੀਰ ਸਿੰਘ ਜੀ।
ਪਿੰਡ?
ਮੌੜ ਨਾਭਾ, ਬਰਨਾਲਾ।
ਜ਼ਿਲ੍ਹਾ? ਠੀਕ ਹੈ ਜੀ। ਹਾਂਜੀ, ਵੈੜ ਦੀ ਜਾਣਕਾਰੀ ਦਿਓ ਜੀ ਆਪਣੀ ਦੀ।
ਇਹ ਤੀਜਾ ਸੂਆ, ਦਸ ਕਿਲੋ ਦੁੱਧ ਆ।
ਹਾਂਜੀ। ਦਸ ਲੀਟਰ ਦੁੱਧ ਆ ਜੀ।
ਹਾਂ ਹਾਂ, ਤੀਜਾ ਦਾ ਪਰਸੋਂ ਭਰਾਇਆ ਆਪਾਂ।
ਠੀਕ ਹੈ ਜੀ। ਤੇ ਟੀਕਾ ਟੂਕਾ ਪਰਸੋਂ ਭਰਾ?
ਹਾਂ ਜੀ।
ਠੀਕ ਹੈ ਜੀ, ਤੋਰ ਦੋ ਭਰਾ। ਰੇਟ ਜੀ ਇਹਦਾ ਨਾਲੇ?
ਰੇਟ ਇਹਦਾ ਛੱਤੀ ਹਜ਼ਾਰ ਆ ਜੀ।
ਸੱਤੀ ਹਜ਼ਾਰ।
ਹਾਂ ਜੀ।
ਠੀਕ ਹੈ ਜੀ। ਲਓ ਜੀ, ਕੱਦ ਬੈਠ ਸੁੱਖ ਨਾ ਕਰਮ ਵਾਲੇ ਦਾ ਸੋਹਣਾ। ਲਓ ਜੀ, ਲਓ ਜੀ, ਤੋਰਾ ਤਾਰਾ ਦੇਖ ਸਕਦੇ ਹੋ ਭਰਾ। ਦਸ ਲੀਟਰ ਦੁੱਧ ਦੱਸ ਰਿਹਾ ਬਾਈ, ਲੇਵਰ ਅੰਦਾਜ਼ਾ ਤੁਸੀਂ ਲਾ ਸਕਦੇ ਹੋ ਭਰਾ। ਲਓ ਜੀ, ਠੀਕ ਹੈ ਜੀ। ਹਾਂਜੀ ਬਾਈ, ਦੂਜੀ ਵੈੜ ਦੀ ਜਾਣਕਾਰੀ ਦਿਓ ਜੀ।
ਇਸ ਲਈ ਨੌਂ ਕਿਲੋ ਦੁੱਧ ਆ ਜੀ।
ਨੌਂ ਕਿਲੋ,
ਹਾਂ, ਇਹ ਹੇਠ ਚ ਹੁਣ ਅੱਠ ਕਿਲੋ ਮੰਨ ਕੇ ਆਪਾਂ ਦੇਵਾਂਗੇ।
ਅੱਠ ਕਿਲੋ ਮੰਨ ਕੇ ਚੱਲੋ।
ਹਾਂ ਜੀ ਹਾਂ।
ਇਹਦਾ ਰੇਟ ਜੀ?
ਇਹਦਾ ਬੱਤੀ ਹਜ਼ਾਰ ਰੁਪਇਆ।
ਇਹਦਾ ਬੱਤੀ ਹਜ਼ਾਰ।
ਹਾਂ,
ਲਓ ਭਰਾ, ਚੈੱਕ ਕਰ ਸਕਦੇ ਹੋ। ਠੀਕ ਹੈ, ਤੋਰ ਦੋ ਭਰਾ ਇਹਨੂੰ। ਪਿੰਡ ਮੌੜ ਨਾਭਾ ਤੇ ਜ਼ਿਲ੍ਹਾ ਇਹਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਦੋ ਤੋਕੜ ਗਾਵਾਂ। ਠੀਕ ਹੈ ਜੀ। ਲਓ ਜੀ, ਦਾ ਤੋਰਾ ਤਾਰਾ ਚੈੱਕ ਕਰ ਸਕਦੇ ਹੋ ਭਰਾ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਠੀਕ ਹੈ ਜੀ। ਲਓ ਜੀ, ਮੋੜ ਦਿਓ ਜੀ, ਮੋੜ ਦਿਓ। ਲਓ ਜੀ, ਚਾਹੇ ਦੋ ਡੰਗ ਚੋ ਕੇ ਤਸੱਲੀ ਕਰਕੇ ਲੈ ਜਾਓ।
ਪੰਜ ਚਾਰ ਡੰਗ ਝੋਲੇ ਜੀ।
ਠੀਕ ਹੈ ਜੀ, ਠੀਕ।
ਹਾਂ।
ਲਓ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਠੀਕ ਹੈ ਜੀ, ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। Okay, bye.